ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਗਿਆ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਚਾਰ ਐਨੀਮਲ ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ ਤੇ ਤਿੰਨ ਸੂਏ ਸਵਾਏ ਆ ਸੱਜਣੋ ਤੇ ਇੱਕ ਆਹ ਝੋਟੀ ਜਿਹੜੀ ਇਹ ਗੱਭਣ ਆ। ਇਹਦੀ ਵੀ ਸਾਰੀ ਡਿਟੇਲ ਲੈ ਲੈਣੀ ਆਪਾਂ, ਕਿੰਨੇ ਦਿਨ ਇਹਦੇ ਬਾਕੀ ਆ ਤੇ ਕੀ ਹਿਸਾਬ ਕਿਤਾਬ ਆ। ਆਹ ਕੱਟੀ ਵੀ ਸੂਈ ਸਵਾਈ ਆ ਸੱਜਣੋ, ਮਗਰ ਇਹਦੇ ਕੱਟੀ ਆ ਤੇ ਪਰੇ ਝੋਟੀ ਇੱਕ ਨੀਲੀ ਰਾਵੀ ਦੀ ਖੜੀ ਤੁਹਾਨੂੰ ਨਜ਼ਰ ਆਉਂਦੀ ਹੋਊ, ਉਹ ਵੀ ਸੂਈ ਸਵਾਈ ਆ। ਕਿੰਨਾ ਕਿੰਨਾ ਇਹਨਾਂ ਕੋਲੇ ਦੁੱਧ ਆ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਸਾਰੀ ਜਾਣਕਾਰੀ ਲੈਣੇ ਆ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ ਹੋਊ ਤੇ ਐਂਡ ਤੱਕ ਵੇਖਿਓ। ਆ ਵੀ ਮੈਂ ਸੱਜਣੋ ਸੂਈ ਸਵਾਈ ਆ। ਰਾਜੂ ਵੀਰੇ ਸਤਿ ਸ਼੍ਰੀ ਅਕਾਲ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਜੀ। ਬਹੁਤ ਕਿਰਪਾ ਗੁਰੂ ਰਾਮਦਾਸ ਦੀ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਤੇ ਚਾਰ ਜਾਨਵਰ ਵਿਖਾ ਦਈਏ ਤੇ ਐਡਰੈਸ ਆਪਣਾ
ਹਾਂਜੀ ਹਾਂਜੀ। ਐਡਰੈਸ ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਲਵਾਮ ਰੋਡ।
ਤੇ ਨੇੜੇ ਆ ਗਿਆ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਲਵਾਮ ਰੋਡ ਹਨਾ।
ਹਾਂਜੀ ਹਾਂਜੀ
ਤੇ ਤਿੰਨ ਆਪਣੇ ਕੋਲੇ ਸੂਈਆਂ ਤੇ ਇੱਕ ਗੱਭਣ ਆ।
ਹਾਂਜੀ ਹਾਂਜੀ।
ਆਹ ਜਿਹੜੀ ਝੋਟੀ ਆ ਇਹ ਕਿਹੜਾ ਸੂਆ ਸੂਈ ਆ?
ਇਹ ਪਲੂਣ ਹੀ ਸੂਈ ਹੈ ਵੀਰੇ।
ਪਲੂਣ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਚੌਥਾ ਦਿਨ ਅੱਜ।
ਚੌਥਾ ਦਿਨ ਸੂਈ ਨੂੰ।
ਹਾਂਜੀ।
ਤੇ ਇਹ ਇਹਦਾ ਰਿਕਾਰਡ ਰਿਕੂਡ ਪੁੱਛਿਆ ਇਹਦੇ ਮਾਲਕਾਂ ਤੋਂ?
ਮਾਲਕਾਂ ਨੇ ਦੱਸਿਆ ਐਮ ਉਨੱਤੀ ਦੀ ਆ ਬਾਈ।
ਮਾਲਕਾਂ ਨੇ ਇਹਦਿਆਂ ਨੇ ਦੱਸਿਆ ਆਪਾਂ ਨੂੰ ਵੀ ਐਮ ਉਨੱਤੀ ਦੀ ਆ ਤੇ ਅਗਲਾ ਆਪਦੀ ਸਮਝ ਕਰ ਲੇ ਹਨਾ
ਹਾਂਜੀ ਹਾਂਜੀ, ਜੇ ਇਹਨੂੰ ਪਰਖ ਆਉਂਦੀ ਆ ਤਾਂ ਸਮਝ ਕੇ ਲੈ ਜੇ ਹਨਾ।
ਵੀ ਐਮ ਉਨੱਤੀ ਦੀ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਕੋਲੇ ਕੀ ਆ?
ਕੱਟੀ ਹੈ ਜੀ, ਕੱਟੀ ਹੈ।
ਮਗਰ ਵੀ ਇਹਦੇ ਕੱਟੀ ਆ ਗਈ ਉਹ ਸਾਹਮਣੇ ਸੱਜਣੋ, ਤੇ ਆਪ ਵੀ ਕੱਟੀ ਹਨਾ।
ਹਾਂ, ਬਾਕੀ ਬਾਈ ਇਹ ਜਾਤ ਆ ਜੈਲੀ ਬਹੁਤ ਆ ਝੋਟੀ, ਆਈ ਮੰਨ ਲਾ ਬਹਿ ਜਾ ਭਲਾ, ਕੋਈ ਚੱਕਰ ਨਹੀਂ ਇਹਨੂੰ, ਧਾਰ ਤੇ ਵੀ ਲਾਇਆ ਹੁੰਦੀ
ਹਾਂ ਠੀਕ ਆ, ਠੀਕ ਆ, ਵੀ ਧਾਰ ਤੇ ਵੀ ਲਾਹ ਆਉਂਦੀ ਆ ਹਨਾ। ਠੀਕ ਆ, ਵੀ ਬੱਚਾ ਦਾ ਛੱਡ ਚ ਨਾ ਛੱਡ, ਵੀ ਕਰਮ ਵਾਲੀ ਜੈਲੀ ਆ ਜਿਵੇਂ ਪਹਿਲਣ ਚੋ ਮੂੰਹ ਚੌਕੀ ਤੇ ਚੋਣ ਚਾਣ ਇੱਕ ਨੰਬਰ ਸਾਫ ਸੁਥਰਾ।
ਨਾ ਛੱਡ, ਕੋਈ ਚੱਕਰ ਨਹੀਂ। ਪੂਰੀ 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 ਚਾਰ ਦੰਦ ਆ। ਹਾਂਜੀ, ਇੱਕ ਨੰਬਰ ਵੀਰੇ। ਹਾਂਜੀ
ਠੀਕ ਆ, ਕੱਢ ਖਾਈ ਨੂੰ ਬਾਹਰ। ਲਓ ਵੀ ਸੱਜਣੋ, ਤੇ ਦੁੱਧ ਹੁਣ ਭਾਂਡੇ 'ਚ ਕਿੰਨਾ ਆ ਜਾਊਗਾ ਜੇ ਕੋਈ ਚੋਣ ਆ ਜੇ?
ਬਾਈ ਜੀ, ਗਿਆਰਾਂ ਲੀਟਰ ਦੁੱਧ ਠੰਡਾ ਤਿਆਰ ਆ,
ਠੀਕ ਆ, ਗਿਆਰਾਂ ਦੁੱਧ ਸੱਜਣੋ। ਤੇ ਸੂਈ ਕਿੰਨੇ ਦਿਨਾਂ ਦੀ ਆ?
ਚੌਥਾ ਦਿਨ ਆ ਜੀ।
ਆ ਸੱਜਣੋ ਵੇਖੋ, ਜਮਾਂ ਹੀ ਤਾਜੀ ਸੂਈ, ਪਲੂਣ ਕੱਟੀ, ਮੂੰਹੋਂ ਚੌਗੀ, ਗਿਆਰਾਂ ਦੁੱਧ ਤਿਆਰ ਆ ਤੇ ਤੁਸੀਂ ਚੋ ਸਕਦੇ, ਕਿਉਂਕਿ ਸੱਜਣੋ ਸੂਈ ਮੈਂ ਆ ਤੇ ਦੁੱਧ ਚੋ ਸਕਦੇ ਆ। ਬਾਕੀ ਵਜਨ ਵਜਨ ਬਹੁਤ ਚੰਗਾ ਤੇ ਨਿੱਗਰ ਪੂਰੀ ਆ। ਵੇਖੋ ਲੇਵਾ ਭਾਂਡਾ ਪਹਿਲਣ ਕੱਟੀ ਨੂੰ, ਕਹਿਣ ਨੂੰ ਦੂਜੇ ਵੀ ਕਹਿ ਸਕਦੇ ਹਨਾ।
ਹਾਂ, ਨਹੀਂ ਦੰਦ ਹੀ ਚਾਰ ਆ ਬਾਈ।
ਹਾਂ ਹਜੇ ਚੌਗੀ ਆ ਸੱਜਣੋ, ਵੇਖੋ। ਤੇ ਤੋਰ ਲਾ ਮਾੜੀ ਜੀ।
ਲੰਮੀ ਤੋਰਾਂ ਇਹਨੂੰ।
ਵੇਖੋ ਸੱਜਣੋ, ਬਰੀਕੀ ਲੱਗੀ ਕੱਟੀ ਨੂੰ, ਲੇਵਾ ਭਾਂਡਾ, ਵਿਰਲਾਂ ਵੁਰਲਾਂ ਗਿੱਠ ਗਿੱਠ ਤੇ ਥਣ ਲੱਗੇ ਆ, ਕਮਾਲਾ, ਕਿਆ ਬਾਤਾਂ। ਤੇ ਸੱਜਣੋ ਐਂ ਥਾਪੀ ਮਾਰ ਕੇ ਹੁਣ ਲਿਜਾ ਕੇ ਭਾਵੇਂ ਫੇਰ ਬਹਿ ਜਿਓ ਇਹਦੇ ਥੱਲੇ, ਐ ਨਹੀਂ ਗੱਲ ਹੈਗੀ ਵੀ ਇਹ ਲੱਤ ਚੱਕੂਗੀ। ਕਿਤੇ ਰੱਬ ਨਾ ਕਰੇ ਉੱਨੀ ਇੱਕੀ ਬੱਚੇ ਨੂੰ ਹੋ ਜੇ ਤਾਂ ਇਹ ਨਹੀਂ ਹੈਗਾ ਵੀ ਡੰਗ ਭੰਨੂਗੀ, ਹਨਾ?
ਹਾਂਜੀ। ਨਾ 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 ਨਾ, ਇਹਦਾ ਮਤਲਬ ਹੀ ਨਹੀਂ, ਧਾਰ ਲਊਗੀ।
ਧਾਰ ਲਊਗੀ ਤੇ ਨਾਲ ਹੀ ਕਿੱਲੇ। ਕਿਆ ਬਾਤਾਂ,
ਚੱਲ ਪੁੱਤੇ
ਟੌਪ ਦਾ ਨਗੀਨਾ ਝੋਟੀ ਆ ਸੱਜਣੋ, ਬਾਕੀ ਪਸੰਦ ਤੁਹਾਡੇ ਆਉਣੀ ਚਾਹੀਦੀ ਆ। ਇਹਦੇ ਸਰੀਰਕ ਢਾਂਚਾ ਕਾਲਾ ਵੇਖ ਕਿੰਨਾ ਹਨਾ, ਵੇਖ ਕਿੰਨੀ ਐਂ ਐਂ ਭਾਵੇਂ ਮਗਰ ਦੀ ਬਹਿ ਕੇ ਚੋਈ ਜਾਓ ਯਾਰ।
ਜਾ। ਜਾਤ ਵੀਰੇ ਜਾਤ, ਇਹਨੂੰ ਐਵੇਂ ਤਾਂ ਨਹੀਂ ਲੋਕ ਰੋਂਦੇ।
ਹਾਂ ਵੀ ਜਾਤ ਜਾਤ ਹੀ ਆ ਹਨਾ।
ਜਾਤ ਕਵਾਲ
ਨਹੀਂ ਠੀਕ ਆ, ਓਕੇ ਰਿਪੋਰਟ। ਬਾਕੀ ਨਿੱਗਰ ਨੁੱਗਰ ਵੀ ਚੰਗੀ ਆ।
ਚੰਗੀ ਕੱਟੀ।
ਦੁੱਧ ਮੈਂ ਕਹਿੰਦਾ ਕਿੰਨਾ ਪਾਜੂ ਆਈਡੀਆ?
ਇੱਕ ਆਪਾਂ ਅੱਗੇ ਵੀ ਇੱਕ ਲਈ ਖਾਜੇ ਖੜਕੋ ਐਮ ਉਨੱਤੀ ਦੀ, ਆਹ ਹੀ ਸਿੰਗ ਸੀ ਉਹਦਾ ਵੀ।
ਠੀਕ ਆ, ਠੀਕ ਆ। ਆਹੋ ਕਈ ਬੰਦੇ ਸੋਚਣਗੇ ਵੀ ਐਮਨ ਹਾਂ ਸਾਬੇ ਦੇ ਲਈ ਸੀ ਆਪਾਂ ਤੇ ਦੁੱਧ ਨੂੰ ਬੜੀ ਖਰੀ ਨਿਕਲੀ ਸੀ।
ਆਪਾਂ ਉਧਰਲੇ ਘਰੇ ਨਹੀਂ ਲਈ ਸੀ ਜਿਹੜੀ ਸਾਹਮਣੇ ਨੇ ਦਵਾਈ ਸੀ, ਬੱਚਾ ਭੁੱਲੀ, ਆਹ ਹੀ ਸਿੰਗ ਸੀ। ਪਲੂਣ ਮੇਰੇ ਕੋਲੋਂ ਬਾਰਾਂ ਲੀਟਰ ਚੋ ਕੇ ਲਗਾਏ ਆ ਬੰਦੇ, ਕਹਿੰਦੇ ਵੀ ਸੋਲਾਂ ਲੀਟਰ ਚੋ ਲਿਆ ਪਹਿਲਾਂ ਹੀ।
ਹਾਂ ਇਹਨੇ ਵੀ ਪੰਦਰਾਂ ਸੋਲਾਂ ਦੇਣਾ ਹੀ ਦੇਣਾ ਕਰਮ ਵਾਲੀ ਨੇ, ਜਿਹੜੀ ਹਜੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਦਸ ਗਿਆਰਾਂ ਕਿਲੋ ਤੇ ਚਲੀ ਗਈ ਹਨਾ।
ਆਹ ਹੀ ਸਿੰਗ ਸੀ ਉਹਦਾ ਵੀ ਜਮਾਂ।
ਠੀਕ ਆ। ਤੇ ਬਾਕੀ ਵਿਰਲ ਵਰਲ ਬਹੁਤ ਚੰਗੀ ਆ ਹਨਾ, ਨਾੜਾਂ ਨੂੜਾਂ ਵੇਖ ਲੇਵੇ ਤੇ ਹਨਾ।
ਬਹੁਤ ਚੰਗੀ ਕੱਟੀ। ਲੈ ਲੈ, ਕੋਈ ਆਏ ਨਹੀਂ ਇਹਨੂੰ ਬਈ।
ਹਾਂ ਗਾਵਾਂ ਵਰਗੀ ਆ, ਭਾਵੇਂ ਐਂ ਚੋਈ ਜਾਓ ਕੋਈ ਚੱਕਰ ਨਹੀਂ ਹਨਾ।
ਲੈ ਧਾਰ ਧੁਰ ਬਹੁਤ ਪੋਲੀ ਹੈ।
ਹਾਂ ਨਹੀਂ ਠੀਕ ਆ। ਤੇ ਇਹਦਾ ਮੁੱਲ ਸ਼ਾਹ ਜੀ?
ਇਹ ਤਾਂ ਸਿਆਣੇ ਭੈਣ ਭਰਾ ਸਾਰੇ ਆਪ ਹੀ ਜੇਬ ਜਿਹਾ ਚੀਜ਼ ਆ ਹਨਾ, ਧੰਨ ਦੇ ਹੀ ਮਿਲਣੇ ਪੈਸੇ ਤਾਂ।
ਹਾਂ ਮੁੱਲ ਹੋ ਜਾ ਵਾਕਿਆ ਹੀ
ਇੱਕ ਦਸ ਦੀ ਦੇ ਦੇ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ ਹਾਂ,
ਜੇ ਕੋਈ ਫੋਨ ਲਾਊਗਾ ਤਾਂ ਪਿਆਰ ਮੁਹੱਬਤ ਕਰ ਦਿਆਂਗੇ।
ਕਰ ਦਿਆਂਗੇ ਮਾਨਤਾਨ ਵੀਰ ਆਏ ਗਏ ਦਾ।
ਹਾਂ ਵੀ ਐ ਕੋਈ ਬੰਨ ਕੇ ਨਹੀਂ ਵੀ ਇੱਕ ਦਸ ਦੀ ਹੈ ਨਾ।
ਨਹੀਂ ਨਹੀਂ, ਕਰਾਂਗੇ ਮਾਨਤਾਨ ਤਾਂ ਭੈਣ ਭਰਾ ਕੋਈ ਦੂਰ।
ਠੀਕ ਆ, ਪਿੱਛੋਂ ਐ ਨੂੰ ਕਰਦੇ ਇਹਨੂੰ ਕੇਰਾ।
ਚੱਲ ਪੁੱਤ,
ਲਓ ਵੀ ਸੱਜਣੋ ਵੇਖਿਓ, ਧੁੰਨ ਵਾਲੀ ਕੱਟੀ ਐ ਉਨੱਤੀ ਦੀ, ਮਗਰ ਵੀ ਕੱਟੀ।
ਇਹਦਾ ਤਾਂ ਜਮਾਂ ਹੀ ਗੁਣਾਂ ਦੀ ਗੁਥਲੀ ਆ ਕਰਮ ਵਾਲੀ ਦਾ।
ਹਾਂ ਵੀ ਧਾਰ ਦੇ ਦਿਓ ਤੇ ਕੋਈ ਚੱਕਰ ਨਹੀਂ। ਠੀਕ ਆ, ਵੇਖੋ ਸੱਜਣੋ ਲੇਵਾ ਭਾਂਡਾ। ਤੇ ਆ ਅੱਗੇ ਆ ਗਈ ਜਿਹੜੀ ਨੀਲੀ ਰਾਵੀ ਦੀ, ਇਹ ਕਿਹੜਾ ਸੂਆ?
ਇਹ ਵੀ ਪਲੂਣ ਹੀ ਹੈ ਜੀ।
ਇਹ ਵੀ ਪਲੂਣ ਹੀ ਆ। ਇਹਨੂੰ ਵੀ ਕੱਢ ਲਿਆ ਬਾਹਰ ਫਿਰ ਇਹਨੂੰ ਕਰਕੇ। ਤੇ ਰਾਜੂ ਵੀਰੇ ਇਹਨੂੰ ਫਿਰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਬਾਈ।
ਇਹਦੇ ਕੋਲੇ ਕੱਟਾ ਆਹ ਹਨਾ, ਕੱਟਾ ਸੱਜਣੋ ਇਹਦੇ ਕੋਲੇ ਕਾਲਾ ਵਾ, ਇਹ ਚੈੱਕ ਕਰ ਲਿਓ।
ਹਾਂਜੀ, ਕੱਟਾ ਆਪ ਸਟਾਰ ਦੀ ਆ, ਸਟਾਰ ਵਨ ਦੀ।
ਸਟਾਰ ਵਨ ਰੋਡਿਆਂ ਵਾਲੇ ਦੀ, ਕਿਆ ਬਾਤ ਆ।
ਹਾਂਜੀ,
ਇਹਦੇ ਕੋਲੇ ਦੁੱਧ ਜਿਹੜਾ ਹੁਣ ਹਫਤੇ ਦੀ ਸੂਈ ਥੱਲੇ
ਇਹਦੇ ਥੱਲੇ ਦਸ ਕਿਲੋ ਕੰਡੇ ਵਾਲਾ ਤਿਆਰ ਹੈ।
ਦਸ ਕਿਲੋ ਦੁੱਧ ਆ ਸੱਜਣੋ, ਭਲਵਾਨਾਂ ਵਰਗੀ ਪਈ ਆ। ਵੇਖੋ ਲੇਵਾ ਭਾਂਡਾ ਕੱਟੀ ਦਾ।
ਜੋ ਪੈਪੜੇ ਦੀ ਵੇਖੋ ਕਿੱਡੀ ਚੌੜੀ।
ਹਾਂ ਜੇ ਕਿਸੇ ਸੱਜਣ ਨੇ ਚੰਗੇ ਬੱਚੇ ਲੈਣੇ ਹਨਾ,
ਦੂਜਾ ਵੀਰੇ ਸੂਬੀ ਆ ਤੇ ਐ ਟੁੱਟੀ ਨਹੀਂਗੀ।
ਹਾਂ ਵੀ ਉਵੇਂ ਹੀ ਆ ਹਨਾ, ਜਿਵੇਂ ਚੰਗੀ ਸੰਭੀ ਸੀ।
ਹਾਂ, ਹਮੀ ਜਮਾਂ ਹੀ ਨੀ ਟੁੱਟੀ, ਜਮਾਂ ਹੀ।
ਤੇ ਠੀਕ ਆ।
ਕਿਆ ਬਾਤ ਹੈ। ਤੇ ਬਾਕੀ ਦੋਨੇ ਜਿਵੇਂ ਪਹਿਲਣਾ ਚੋਣ ਚਾਣ ਨੂੰ ਬੱਚਿਆਂ ਤੇ ਸਹਿਮਤ ਆ ਹਨਾ,
ਮੈਂ ਪੂਰੀ ਗੱਲ ਆ, ਜਦੋਂ ਮਰਜ਼ੀ ਆ ਕੇ ਬੱਚਾ ਲਾ ਲਓ।
ਜਦੋਂ ਮਰਜ਼ੀ ਭਾਵੇਂ ਦਿਹਾੜੀ 'ਚ ਚਾਰ ਏਰੀ ਚੋਈ ਜਾਣ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਸ਼ਾਹ ਜੀ
ਇਹਦਾ ਵੀ ਇੱਕ ਦਸ ਸੀ ਵੀਰੇ।
ਦੋਨਾਂ ਦਾ ਇੱਕ ਇੱਕ ਦਸ ਹਨਾ।
ਹਾਂਜੀ ਹਾਂਜੀ
ਠੀਕ ਆ, ਓਕੇ ਰਿਪੋਰਟ ਆ ਹਨਾ।
ਹਾਂਜੀ।
ਨਹੀਂ ਠੀਕ ਆ, ਚੰਗੀ ਆ ਕੱਟੀ, ਵਿਰਲ ਵਰਲ ਬਹੁਤ ਚੰਗੀ ਆ ਸੱਜਣੋਂ, ਵਜਨ ਬਹੁਤ ਆ।
ਬਹੁਤ ਚੰਗੀ ਹੈ, ਇਹਦੇ ਨਾਲੋਂ ਪੂਰਾ ਉੱਚੀ ਹੈ ਉਨੱਤੀ ਵਾਲੀ ਨਾਲੋਂ।
ਹਾਂ ਵਾਕਿਆ ਸੰਭੀ ਵੀ ਬਹੁਤ, ਇਹ ਵੀ ਬਹੁਤ ਸੰਭੀ, ਉਹ ਵੀ ਬਹੁਤ ਸੰਭੀ ਆ। ਤੇ ਆਹ ਝੋਟੀ ਕਿਹੜਾ ਸੂਆ?
ਇਹ ਦੂਜਾ ਸੂਆ ਸੂੰਦੀ ਹੈ, ਗੱਭਣ ਹੈ ਜੀ।
ਇਹ ਆ ਗਈ ਕਰਮਾਂ ਵਾਲੀ ਗੱਭਣ, ਦੂਜਾ ਸੂਆ। ਠੀਕ ਆ। ਤੇ ਇਹ ਦਿਨ ਕਿੰਨੇ ਲੈ ਜੂ ਸ਼ਾਹ?
ਇਹਦਾ ਹਫਤਾ ਲੈ ਜੂ ਵੀਰੇ ਹਜੇ,
ਹਫਤਾ ਲੈ ਜੂ ਹਨਾ। ਤੇ ਇਹ ਕਿਵੇਂ ਥਣਾ ਥੁਣਾ ਲੋ ਭਾਰ ਪੂਰਾ ਲੋਕ ਕੇ ਨਾ ਜਮਾ ਫੁੱਲ ਗਾਰੰਟੀ, ਸਿੰਘ ਸੁੰਗ ਬਹੁਤ ਚੰਗਾ।
ਫੁੱਲ ਗਰੰਟੀ ਆਪਣੀ।
ਇਹ ਪੁੱਛੀ ਕਿਹੜੇ ਦੀ ਕਿ ਨਹੀਂ?
ਵੀਰੇ ਦੱਸਿਆ ਤਾਂ ਅਗਲਿਆਂ ਨੇ ਵੀ ਵੀ ਚੰਗੇ ਸੀ ਬਣਦੀ ਆ, ਪਰ ਆਪਾਂ
ਹਾਂ। ਤੇ ਪਲੂਨ ਨੇ ਕਿੰਨਾ ਕੁ ਦੁੱਧ ਪਾਇਆ ਤੇ ਇਹਨੇ ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ ਸ਼ਾਹ?
ਤੇ ਚੌਦਾਂ ਤੇ ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਦਿੱਤਾ ਇਹਨੇ ਵੀਰੇ।
ਯਾਰ ਪਾਉਣਾ ਵੀ ਚਾਹੀਦਾ, ਕੱਟੀ ਬੜੀ ਲੰਮੀ ਲੰਮੀ ਤੇ ਉੱਚੀ ਹਨਾ,
ਇਹ ਵੀ ਦੱਸਣ ਦੇ ਮੁਤਾਬਕ ਨਾ ਸਿਕੰਦਰ ਦੀ ਧੀ ਦੱਸਿਆ ਮਾਲਕਾਂ ਨੇ।
ਮਾਲਕਾਂ ਇਹਦਿਆਂ ਨੇ।
ਹਾਂਜੀ, ਬਸ ਆਪਦੀ ਸਮਝ ਲਾ ਲਓ।
ਤੇ ਬਾਕੀ ਤਾਂ ਯਾਰ ਅਗਲਾ ਆਪਦੀ ਸਮਝ ਕਰੇ ਹਨਾ ਵੀ ਇਹਦਾ ਕੀ ਅੰਦਾਜ਼ਾ। ਇੱਕ ਹਫਤਾ ਲਾਊਗੀ ਸੱਜਣੋ, ਥਣਾ ਲੋ ਭਾਰ ਲੋ ਗਾਰੰਟੀ ਆ।
ਹਾਂਜੀ ਹਾਂਜੀ, Full guarantee.
ਤੇ ਆਜੋ ਇਹਦੀ ਤੋਰ ਚੈੱਕ ਕਰ ਲਈਏ ਆਪਾਂ। ਤਿੰਨ ਸੂਈਆਂ ਤੇ ਇੱਕ ਗੱਭਣ ਤੁਹਾਨੂੰ ਵਿਖਾ ਰਹੇ ਆ ਪਿੰਡ ਮੁੱਦਕੀ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ।
ਆ ਜਾ ਪੁੱਤ।
ਵੇਖਿਓ ਝੋਟੀ ਵੀਰ ਦੇ ਕੱਦ ਤੋਂ ਸਿੰਗਾਂ ਤੋਂ ਅੰਦਾਜ਼ਾ ਲਾਇਓ, ਕੋਕੇ ਪੀਸ ਹੀ ਵਿਖਾਏ ਆ ਤੁਹਾਨੂੰ। ਵੇਖੋ ਵਜਨ ਵੇਖਿਓ, ਵੇਲ ਵੇਖਿਓ ਕਰਮਾਂ ਵਾਲੀ ਦੀ, ਬਹੁਤ ਭਲੀ ਸੰਭੀ ਹਨਾ, ਸਾਂਭਣ ਵਾਲੇ ਨੇ ਵੀ ਦੁੱਖ ਹੀ ਤੋੜੇ ਆ।
ਮਹਾਰਾਜ ਦੀ ਕਿਰਪਾ ਨਾਲ ਸੋਹਣੇ ਆ ਚਾਰ ਤਿੰਨੇ ਪਸ਼ੂ ਚੰਗੇ ਸਾਂਭੇ।
ਹਾਂ ਬਸ ਪੁੱਤ ਬਸ।
ਨਾ ਪੁੱਤ।
ਵੇਖੋ ਸੱਜਣੋ ਵੇਲ ਵੂਲ ਝੋਟੀ ਦੀ, ਥਣ ਵਿਰਲਾਂ, ਕਿਆ ਬਾਤਾਂ ਈ। ਇੱਕ ਹਫਤਾ ਲੈਂਦੀ ਹਜੇ ਲੇਵਾ ਹੁਣ ਵੀ ਸੱਜਣੋ, ਕਰਮਾਂ ਵਾਲੀ ਚੰਗਾ ਤਿਆਰ ਕਰੀ ਫਿਰਦੀ ਆ। ਇੱਥੋਂ ਵੇਖੋ ਇਹਦੀਆਂ ਕੁਆਲਿਟੀ ਚੈੱਕ ਕਰ ਲਓ। ਇੱਕ ਹਫਤੇ ਦੀ ਕੱਚੀ, ਸਿੰਗ ਸੁੰਗ ਚੰਗਾ।
ਹੂੰ
ਤੇ ਇਹਦਾ ਰੇਟ ਸ਼ਾਹ ਜੀ
ਰੇਟ ਇਹਦਾ ਫੋਨ ਤੇ ਨਾ ਕਰ ਲਈਏ,
ਵੇਖ ਲਾ, ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਾ, ਕੱਚੀ ਕਰਕੇ ਹੈ।
ਫੋਨ ਤੇ ਕਰ ਲਾਂਗੇ ਵੀਰੇ। ਹਾਂ, ਮਾੜਾ ਕੋਈ ਉਹ ਕਈ ਵਾਰ ਹੁਣੇ ਹੋਇਆ ਤਾਂ ਉਹ ਜੀ ਗੱਲ ਕਰ ਲਾਂਗੇ, ਜੇ ਫਿਰ ਉਹ ਜੀ ਗੱਲ, ਹਾਂ ਫਿਰ ਉਹ ਜੀ ਗੱਲ ਕਰ,
ਹਾਂ ਤੇ ਜੇ ਕੋਈ ਪੱਕ ਕੇ ਵਿਕਦੀ ਹੋਈ ਜਾਂ ਸੂ ਕੇ ਵਿਕਦੀ ਹੋਈ ਹੈ ਨਾ, ਫਿਰ ਦੁੱਧ ਤੇ ਕਰਕੇ ਵੇਚਣੀ, ਫਿਰ ਖਰਚਾ ਵੀ ਪੈਣਾ, ਫੇਰ ਉਹ ਜੀ ਗੱਲ ਕਰ ਲਾਂਗੇ।
ਹਾਂ ਫਿਰ ਉਹ ਜੀ ਗੱਲ ਕਰ ਲਾਂਗੇ।
ਆਹ ਵੇ ਕਿਵੇਂ ਜਾਮਨ ਵਰਗੀ ਕਾਲੀ ਆ ਹਨਾ, ਕਿਆ ਬਾਤਾਂ।
ਜਿਹੜਾ ਕੋਈ, ਹਾਂ ਬਾਕੀ ਜਿਹੜਾ ਕੋਈ ਚਾਹਵਾਨ ਹੋਇਆ ਅੱਜ ਦਾ ਹੀ ਸਾਂਭਣ ਵਾਲਾ, ਉਹ ਜਿਹਾ ਮੁੱਲ ਕਰ ਲਾਂਗੇ।
ਹਾਂ ਹਜੇ ਦੁੱਧ ਐਤਕੀ ਵੀ ਅਗਲਾ ਆਪਦੀ ਚੰਗੀ ਸੇਵਾ ਕਰੇ ਤਾਂ ਬਹੁਤ ਟੌਪ ਦਾ ਸੂਲ ਨਾਲ ਲੇਵਾ ਲਾ ਦੇਣਾ ਨੇ ਹਨਾ, ਸੂਲ ਨਾਲ ਲੇਵਾ ਲਾ ਕੇ ਸੂਗੀ।
ਹਾਂ ਨਹੀਂ ਆ ਢਿੱਲਾ ਢੁੱਲਾ ਮੈਂ ਕਿੱਥੇ ਇੱਥੇ। ਹਾਂ ਚੰਗੀ ਬਹੁਤ ਆ।
ਹਾਂ ਨਹੀਂ ਓਕੇ ਰਿਪੋਰਟ ਹੀ ਆ।
ਚੱਲ ਪੁੱਤ ਚੱਲ
ਵੇਖੋ ਸੱਜਣੋ ਟੌਪ ਦੇ ਨਗੀਨੇ ਜਾਨਵਰ ਤੁਹਾਨੂੰ ਮੁੱਦਕੀ ਨਗਰ ਦੇ ਵਿਖਾ ਰਹੇ ਆ।
ਚੱਲ ਪੁੱਤ।
ਜਮਾ ਓਕੇ ਰਿਪੋਰਟ ਜਿਹੜੀ। ਤੇ ਇੱਕ ਆ ਗਈ ਆ ਹਨਾ?
ਹਾਂਜੀ, ਆਹ ਵੇਖ ਲੈ, ਖਾ ਵਿਖਾ ਦਿਓ।
ਠੀਕ ਆ, ਨਹੀਂ ਠੀਕ ਆ। ਲੇਵਾ ਭਾਂਡਾ ਚੰਗਾ, ਥੋੜੀ ਜਿਹੀ ਸੰਭੀ ਘੱਟ ਆ।
ਉਹ ਕੱਦ ਕਾਠ ਬਹੁਤ ਆ, ਨੀਲੀ ਦੀ ਆ, ਨੀਲੀ ਦੀ ਆ।
ਵਹਾਂ ਕੱਦ ਵੇਖ ਕੱਡਾ ਹਨਾ ਇਹਦਾ, ਨੀਲੀ ਦੀ ਆ।
ਹਾਂ,
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਪੰਦਰਾਂ ਦਿਨ ਹੋ ਗਏ ਹੋਣਗੇ ਬਾਈ।
ਪੰਦਰਾਂ ਦਿਨਾਂ ਦੀ ਸੂਈ ਆ।
ਹਾਂ,
ਚੈੱਕ ਕਰ ਲਓ ਸੱਜਣੋ, ਬੱਚਾ ਇਹਦੇ ਕੋਲੇ ਕੱਟਾ ਆ ਗਿਆ ਹਨਾ।
ਕੱਟਾ
ਕਿਆ ਬਾਤ। ਇਹਦੇ ਕੋਲੇ ਦੁੱਧ ਕਿੰਨਾ? ਬੈਠੀ ਉੱਠੀ ਆ ਸੱਜਣੋ।
ਦੁੱਧ ਇਹਦੇ ਕੋਲ, ਇਹਦੇ ਕੋਲੇ ਦਸ ਕਿਲੋ ਦਾ ਕੰਡੇ ਵਾਲਾ, ਲੀਟਰਾਂ ਵਾਲਾ, ਬਾਰਾਂ ਠੰਡਾ, ਜਿਹੜਾ ਮਰਜ਼ੀ ਮਾਰ ਕੇ ਲੈ ਜੀ।
ਠੀਕ ਆ, ਦਸ ਕਿਲੋ ਕੰਡੇ ਵਾਲਾ ਦੁੱਧ ਆ ਸੱਜਣੋ, ਲੀਟਰਾਂ ਵਾਲਾ ਬਾਰਾਂ ਠਾਰ ਕੇ ਹੈ ਨੂੰ ਕੱਢ ਲਾ ਪਵਾਂ।
ਹਾਂ,
ਲਓ ਸੱਜਣੋ, ਬੁੱਤ ਵੇਖਿਓ, ਕੱਦ ਵੇਖਿਓ। ਇਹ ਸੂਆ ਕਿਹੜਾ?
ਉਹ ਚੌਥਾ ਦੱਸਿਆ ਮਾਲਕਾਂ ਨੇ ਵੀਰੇ।
ਠੀਕ ਆ ਠੀਕ ਆ ਠੀਕ। ਵੇਖੋ ਸੱਜਣੋ, ਲੇਵਾ ਭਾਂਡਾ ਚੰਗਾ ਹਨਾ, ਚੋਣ ਚਾਣ ਇੱਕ ਨੰਬਰ।
ਨਹੀਂ, ਮੈਂ ਉਹ ਵੀ ਜਾਤ ਵਾਲੀ, ਮੈਂ ਨਾ ਕਿਆ ਬਾਤਾਂ।
ਵੇਖਿਓ ਸੱਜਣੋ, ਬਾਕੀ ਊਂ ਵੀ ਨੀਲੀ ਦੀ ਆ ਗਈ ਪਿਓਰ ਹਨਾ।
ਵਿਖਾਵਾ ਤਾਂ ਅੱਠ ਲੀਟਰ ਦਾ ਕਰਦੀ ਆ, ਵਿਖਾਵਾ ਤਾਂ ਅੱਠ ਲੀਟਰ ਦਾ ਕਰ ਦਿੰਦੀ ਆ ਝੱਗ ਨਾਲ।
ਝੱਗ ਨਾ ਵਿਖਾਲਾ ਸੱਜਣੋ, ਅੱਠ ਲੀਟਰਾਂ ਕੋਈ ਕਰ ਜਾਂਦੀ। ਵੇਖੋ ਕਿਆ ਬਾਤ ਆ, ਲੇਵਾ ਭਾਂਡਾ ਬਹੁਤ ਸੁਥਰਾ। ਤੇ ਬਾਕੀ ਨੋਟ ਕਰ ਲਿਓ, ਚੋਣ ਟਾਈਮ ਹੀ ਆ, ਕੋਈ ਘੰਟੇ ਖੰਡ ਦਾ ਹੀ ਇੱਧਰ ਉੱਧਰ ਆ। ਬਾਕੀ ਚਾਰੂ ਵੀ ਹੋਊਗੀ ਹਨਾ,
ਚਾਰੂ ਬਹੁਤ ਛੱਡਦੀ ਨਹੀਂ ਗਾਂ ਤੇ ਅਗਲੇ ਦੇ ਵੀ ਪੱਠੇ ਖਾ ਜਾਂਦੀ ਦੂਜੇ ਦੇ।
ਦੂਜੀਆਂ ਦੇ ਵੀ ਖਾਂਦੀ ਹੈ ਵੀਰਾ ਕਹਿੰਦਾ ਵੀ ਐਨ। ਤੇ ਬਾਕੀ ਨੀਲੀ ਦਾ ਪੱਖ ਸਾਲੀ ਰੱਖਦੀ ਪੂਰਾ ਹੀ ਟੌਪ ਦਾ ਹਨਾ।
ਹਾਂ ਹਾਂ, ਟੇਢੇ ਕੱਟ ਚ ਆਵੇ,
ਹਾਂ, ਅੱਖ ਉੱਖ ਚੰਗੀ, ਬੁੱਲ ਵੀ, ਤੇ ਸਿੰਗਾਂ ਦੇ ਕੈਪ ਜੇ ਲਵਾਈ ਫਿਰਦੀ ਆ।
ਅੱਖ ਗੁਲਾਬੀ ਘੇਰੇ ਦੀ ਆ। ਉਹ ਚੱਲ ਭਾ ਵੀ ਫਿਰ ਵੀਰੇ ਉਹ ਜਾਈ ਅੱਜ
ਠੀਕ ਆ। ਇਹਦਾ ਰੇਟ ਸ਼ਾਹ ਜੀ
ਇਹ ਅਠੱਤਰ ਹਜ਼ਾਰ ਦੀ।
ਦੋ ਘੱਟ ਅੱਸੀ ਦੀ, ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ।
ਹਾਂਜੀ ਹਾਂਜੀ,
ਸੀਲ ਬਹੁਤ ਹੈ।
ਕਰ ਦਿਆਂਗੇ। ਹਾਂ, ਕੋਈ ਚੱਕਰ ਨਹੀਂ।
ਨਹੀਂ ਠੀਕ ਆ ਯਾਰ, ਓਕੇ ਰਿਪੋਰਟ। ਮੈਂ ਬਾਈ ਚੰਗੀ ਸਾਂਭ ਲਵੇ ਮੈਂ ਅਗਲੇ ਸੂਏ ਨੂੰ, ਤੇ ਕਿੰਨੇ ਰੁਪਈਆਂ ਦੀ ਬਣ ਜਾਣੀ ਹਨਾ ਕਰਮਾਂ ਵਾਲੀ।
ਵਿਰਲਾ ਵੁਰਲਾ ਬਹੁਤ ਚੋ। ਹਾਂ ਹਾਂ ਹਾਂ।
ਕਿਆ ਬਾਤ ਆ। ਲਓ ਵੀ ਸੱਜਣੋ, ਇਹ ਚਾਰ ਜਾਨਵਰ ਆ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਸਾਰਿਆਂ ਦੀ ਆਪਾਂ ਡਿਟੇਲ ਲੈ ਕੇ ਤੁਹਾਨੂੰ ਐਨ ਹਰ ਪੱਖ ਤੋਂ ਚੈੱਕ ਚੁੱਕ ਪਸ਼ੂ ਕਰਾਤੇ ਆ। ਗੱਭਣ ਝੋਟੀ ਆ, ਬਹੁਤ ਹੀ ਜ਼ਿਆਦਾ ਸੋਹਣੀ ਵੀ ਤੇ ਉੱਚੀ ਲੰਬੀ ਵੀ। ਤੇ ਆ ਇਹਨਾਂ ਦਾ ਵੀ ਸਾਰਾ ਹਿਸਾਬ ਕਿਤਾਬ ਤੁਹਾਨੂੰ ਪੁੱਛ ਕੇ ਦੱਸਤਾ। ਤੇ ਜਿਹੜੀ ਆ ਗਈ ਪਸੰਦ ਆ ਕੇ ਦੇਖਿਓ ਆਪਦੀਆਂ, ਜੇ ਸੂਈਆਂ ਮਈਆਂ ਖਰੀਦਣੀਆਂ ਤਾਂ ਸੱਜਣੋ ਚੋ ਕੇ ਦੁੱਧ ਖਰੀਦ ਲਿਓ, ਤੇ ਜੇ ਗੱਭਣ ਲੈਣੀਆਂ ਤੇ ਆ ਕੇ ਥਣ ਭਾਂਡਾ ਆਪਦਾ ਵੇਖ ਕੇ ਟਿੱਪ ਕੇ ਖਰੀਦ ਲਿਓ। ਤੁਹਾਡਾ ਧੰਨਵਾਦ ਹੋਊਗਾ ਤੇ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।